ਸਤਿ ਸ਼੍ਰੀ ਅਕਾਲ ਜੀ, baaz TV ਵੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ। ਅੱਜ ਦੇ ਮਹਿੰਗਾਈ ਦੇ ਯੁੱਗ ਦੇ ਵਿੱਚ ਜਿੱਥੇ ਘਰ ਦੀ ਦੋ ਵਕਤ ਦੀ ਰੋਟੀ ਕਮਾਉਣੀ ਔਖੀ ਹੋ ਚੁੱਕੀ ਹੈ, ਉੱਥੇ ਅਸੀਂ ਕਈ ਧਾਰਮਿਕ ਸੰਸਥਾਵਾਂ ਨੇ ਜੋ 10 ਰੁਪਏ ਦੇ ਵਿੱਚ ਢਿੱਡ ਭਰ ਕੇ ਰੋਟੀ ਖਵਾ ਰਹੀਆਂ ਨੇ। ਅਸੀਂ ਇੱਕ ਪਹੁੰਚੇ ਹਾਂ ਸਿਵਲ ਹਸਪੀਟਲ ਤਰਨਤਾਰਨ ਵਿਖੇ, ਜਿੱਥੇ ਮਾਤਾ ਗੰਗਾ ਜੀ ਦਾ ਚੁੱਲ੍ਹੇ ਦੇ ਨਾਂ ਤੇ ਇੱਕ ਚੌਂਕਾ ਚੱਲ ਰਿਹਾ ਹੈ ਤੇ ਇੱਥੇ 10 ਰੁਪਏ ਦੇ ਵਿੱਚ ਢਿੱਡ ਭਰ ਕੇ ਰੋਟੀ ਖਵਾਈ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ, ਇੱਥੇ 10 ਰੁਪਏ ਦੇ ਵਿੱਚ ਪੇਟ ਭਰ ਕੇ ਰੋਟੀ ਖਵਾਈ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ, ਬੜੀ ਵਧੀਆ ਤਰੀਕੇ ਦੇ ਨਾਲ ਇੱਥੇ ਰੋਟੀ ਦਿੱਤੀ ਜਾਂਦੀ ਹੈ। ਕਿਸ ਤਰ੍ਹਾਂ ਮੈਨੇਜਮੈਂਟ ਹੁੰਦੀ ਹੈ, ਕਿੱਥੋਂ ਇਹ ਪੈਸੇ ਆਉਂਦੇ ਨੇ, ਕਿਸ ਤਰ੍ਹਾਂ ਸੇਵਾ ਹੁੰਦੀ ਹੈ, ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਕੀ ਜੀ?
ਮੇਰਾ ਨਾਮ ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਚੌਂਕਾ ਚੱਲ ਰਿਹਾ, ਕਿੰਨੇ ਸਮੇਂ ਤੋਂ ਚੱਲ ਰਿਹਾ ਜੀ?
ਇਹ 2017 ਚੱਲਣ ਡਿਆ ਜੀ ਤੇ ਸਾਰੇ ਸਾਰੇ ਸ਼ਹਿਰ ਵਾਸੀਆਂ ਦੇ, ਕੋਈ NRI ਭਰਾਵਾਂ ਦੇ ਸਾਰੇ ਸਹਿਯੋਗਾਂ ਨਾਲ, ਇਸ ਤਰ੍ਹਾਂ ਹੀ ਸਹਿਯੋਗ ਦੇ ਨਾਲ ਪ੍ਰਫੁੱਲਤ ਹੋ ਰਿਹਾ ਬਸ ਇਸ ਤਰ੍ਹਾਂ।
ਕਿੰਨੇ ਰੁਪਏ 'ਚ ਰੋਟੀ ਦੇ ਰਹੇ ਹੋ?
10 ਰੁਪਏ ਦੀ ਥਾਲੀ ਦੇਈ ਦੀ ਜੀ।
ਢਿੱਡ ਭਰ ਕੇ ਖਾ ਰਹੇ ਹੋ?
ਹਾਂਜੀ, ਜਿਹੜਾ ਕੋਈ ਲੋੜਵੰਦ ਹੁੰਦਾ ਉਹਨੂੰ ਹੋਰ ਕੋਈ ਦੇ ਦਈਦੀ ਆ, ਜਿਹੜਾ ਕੋਈ ਲੋੜਵੰਦ ਹੁੰਦਾ। ਜਿਹੜਾ ਕੋਈ ਨਹੀਂ ਲੋੜਵੰਦ, ਜਿਹੜਾ ਕੋਈ ਹੁੰਦਾ, ਕੋਈ ਬੰਦਾ, ਕੋਈ ਪ੍ਰੋਫੈਸ਼ਨਲ ਵੀ ਆਉਂਦੇ ਆ ਜਿਸ ਤਰ੍ਹਾਂ, ਉਹਨਾਂ ਕੋਲ ਫਿਰ 10 ਰੁਪਏ ਹੋਰ ਲੈ ਕੇ ਚਾਰਜ ਕਰਕੇ ਤੇ ਦੇ ਦਿੱਤੀ ਜਾਂਦੀ ਹੈ, ਐਕਸਟਰਾ ਲੈ ਲਈ ਤੇ ਜੇ ਜਿਹੜਾ ਲੋੜਵੰਦ ਹੁੰਦਾ ਉਹਨੂੰ ਦੇ ਦਿੱਤੀ। ਉਸ ਤਰ੍ਹਾਂ ਫ੍ਰੀ ਵੀ ਖਵਾ ਦੀ ਲੋੜਵੰਦ ਜਿਹੜੇ ਨੂੰ ਹੁੰਦਾ ਨਾ ਕਿ ਕੋਈ ਵਾਰੀ ਨਹੀਂ ਪੈਸੇ ਹੁੰਦੇ, ਉਹਨੂੰ ਫ੍ਰੀ, ਗਰੀਬ ਗੁਰਬੇ ਨੂੰ ਫ੍ਰੀ ਫ੍ਰੀ ਰਾਸ਼ਨ ਦੇ ਦਿੱਤਾ।
ਕਿਸ ਤਰ੍ਹਾਂ ਮੈਨੇਜਮੈਂਟ ਕਰਦੇ ਹੋ ਸਾਰੀ? ਰਾਸ਼ਨ ਕਿੱਥੋਂ ਲਿਆਉਣਾ ਹੈ, ਖਰਚਾ ਵੀ ਆਉਂਦਾ, ਮਹਿੰਗਾਈ ਬੜੀ ਹੈ।
ਮੈਨੇਜਮੈਂਟ ਭਾਜੀ ਇਸ ਤਰ੍ਹਾਂ ਹੀ ਰਲ ਮਿਲ ਕੇ ਹੁੰਦਾ ਵਾ ਜੀ। ਕੋਈ ਜਿਸ ਤਰ੍ਹਾਂ ਕੋਈ ਸ਼ਹਿਰ ਚੋਂ ਕਲੈਕਸ਼ਨ ਕਰੀਦੀ ਆ, ਕੋਈ ਆਪਣੇ ਆਪਣੇ ਜਿਹੜੇ ਮੈਂਬਰ ਹੈਗੇ ਉਹ ਕਲੈਕਟ ਕਰਦੇ ਅਸੀਂ ਆਪਸ 'ਚ, ਉਹ ਜਿੰਨੇ ਵੀ ਵੱਧ ਤੋਂ ਵੱਧ ਕੋਈ ਸੇਵਾ ਪਾ ਸਕਦਾ ਪਾਉਂਦੇ ਆ। ਇਸੇ ਤਰ੍ਹਾਂ ਹੀ ਜਨਤਾ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਇਹ ਚੱਲਦਾ ਜੀ।
ਜਿੰਨੇ ਜਿੰਨੇ ਇੱਥੇ ਲੋਕ ਕੰਮ ਕਰਦੇ ਹੋ, ਸਾਰੇ ਸੇਵਾਦਾਰ ਆ?
ਨਹੀਂ, ਵਿੱਚੋਂ ਪੇਡ ਹੈਗੇ ਆ, ਵਿੱਚੋਂ ਪੇਡ ਆ ਜਿਹੜੇ ਸੇਵਾਦਾਰ ਰਿਟਾਇਰ ਪਰਸਨ ਹੈਗੇ ਜਿਹੜੇ ਸੇਵਾ ਕਰਨ ਵਾਲੇ ਆ, ਜਿਵੇਂ ਭਾਈ ਪ੍ਰਗਟ ਸਿੰਘ ਆ, ਉਹ ਸੂਦ ਸਾਹਿਬ FCI ਚੋਂ ਰਿਟਾਇਰ ਹੋਏ ਆ, ਇਹ ਵੀ ਰੈਵਨਿਊ ਡਿਪਾਰਟਮੈਂਟ ਚੋਂ ਰਿਟਾਇਰ ਹੋਏ। ਮੈਂ ਵੀ ਇੱਥੋਂ ਮਿਊਨਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਚੋਂ ਰਿਟਾਇਰਡ। ਇਸ ਤਰ੍ਹਾਂ ਹੀ ਸਾਰੇ ਬਾਕੀ ਜਿਹੜੀਆਂ ਆ ਬੀਬੀਆਂ ਪੇਡ ਆ ਇਹਨੇ ਸਾਰੇ, ਤੇ ਜਾਂ ਇੱਕ ਹੋਰ ਬੰਦਾ ਸਾਡੇ ਪੇਡ ਵੀ ਹੈਗੇ ਬੰਦੇ।
ਖਰਚਾ ਸਾਰਾ ਫਿਰ ਤੁਸੀਂ ਇਕੱਠਾ ਕਰਦੇ ਹੋ ਸ਼ਹਿਰਾਂ ਦੇ ਵਿੱਚ?
ਹਾਂਜੀ, ਹਾਂ, ਸ਼ਹਿਰ ਦੇ ਵਿੱਚ ਜਾਂ ਕੋਈ ਇੱਥੇ ਦੇ ਜਾਂਦਾ ਕੋਈ, ਜਾਂ ਅਸੀਂ ਆਪ ਜਾ ਕੇ ਦੁਕਾਨ ਤੇ, ਜਿਵੇਂ ਟਿੰਮੇ ਦੀ ਦੁਕਾਨ ਹੈ, ਪ੍ਰਤਾਪ ਮੈਡੀਕਲ ਸਟੋਰ ਆ, ਹੋਰ ਇਸ ਤਰ੍ਹਾਂ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਵੇਂ ਬਲਵੰਤ ਸਿੰਘ, ਅਵਤਾਰ ਸਿੰਘ ਸਰਾਫ, ਹੋਰ ਸਾਰੇ ਇਸ ਤਰ੍ਹਾਂ ਹੀ। ਇਕੱਲਾ ਬੰਦਾ ਤਾਂ ਕੋਈ ਕਰ ਨਹੀਂ ਸਕਦਾ, ਇਕੱਲੀ ਸੰਸਥਾ ਦੇ ਸਿਰ 'ਤੇ ਜਿੱਦਾਂ ਤੇ ਸਹਿਯੋਗ ਦੇ ਨਾਲ ਹੀ ਚੱਲਦਾ ਜੋ ਵੀ ਹੈਗਾ ਜੀ।
ਸਬਜ਼ੀ ਰੋਜ਼ ਰੋਜ਼ ਚੇਂਜ ਕਰਦੇ ਹੋ?
ਚੇਂਜ ਚੇਂਜ ਡੇਲੀ।
ਜਿਸ ਤਰ੍ਹਾਂ ਅੱਜ ਕੀ ਬਣਾਇਆ?
ਅੱਜ ਕੜੀ ਚੌਲ ਵੀਰਵਾਰ, ਸ਼ੁੱਕਰਵਾਰ ਕੱਲ੍ਹ ਦਾਲ ਹੋਊਗੀ ਜਾਂ ਸੀਜ਼ਨੇਬਲ ਸਬਜ਼ੀ, ਸ਼ਨੀਵਾਰ ਹਰ ਇੱਕ ਮਤਲਬ ਕਿ ਕਾਲੇ ਛੋਲੇ, ਸੋਮਵਾਰ ਫਿਰ ਦਾਲ, ਮੰਗਲਵਾਰ ਆਲੂ ਨਿਊਟਰੀ ਜਾਂ ਸੀਜ਼ਨੇਬਲ ਸਬਜ਼ੀ, ਬੁੱਧਵਾਰ ਹੀ ਇਸੇ ਤਰ੍ਹਾਂ ਹੀ ਕੋਈ ਨਾ ਦਾਲ ਜਾਂ ਰੋਜ਼ ਰੋਜ਼ ਨਵੀਂ ਸਬਜ਼ੀ ਫਰੈਸ਼। ਫਿਰ ਆਪਣੇ ਮਸਾਲੇ ਵੀ ਕੋਈ ਬਜ਼ਾਰੀ ਨਹੀਂ ਵਰਤਦੇ, ਆਪਣੇ ਲਿਆ ਕੇ ਇੱਥੇ ਮੋਟਾ ਮਸਾਲਾ, ਗਰਮ ਮਸਾਲਾ ਜੋ ਵੀ ਆ, ਨਾ ਲਾਲ ਮਿਰਚ ਪਾਈ ਦੀ ਸਬਜ਼ੀ 'ਚ, ਹਰੀ ਮਿਰਚ ਯੂਜ਼ ਕਰੀ ਦੀ ਆ, ਬਿਲਕੁਲ ਨਹੀਂ ਯੂਜ਼ ਕਰਦੇ ਹਰੀ ਮਿਰਚ।
ਲਾਲ ਮਿਰਚ ਬਿਲਕੁਲ ਕਿਉਂਕਿ ਲਾਲ ਮਿਰਚ ਨਾਲ ਕਈਆਂ ਨੂੰ ਬਿਮਾਰੀ ਚੱਲਦੀ।
ਬਿਮਾਰੀਆਂ ਨਾਲ ਬਹੁਤ, ਮਤਲਬ ਕਿ ਔਰਗੈਨਿਕ ਚੀਜ਼ਾਂ ਵਰਤੀਦੀਆਂ, ਕੋਈ ਉਹੋ ਜਿਹੀ ਮਾੜੀ ਵਸਤੂ ਨਹੀਂ ਵਰਤੀ ਦੀ ਇੱਥੇ। ਘਰ ਵਰਗਾ ਸਵਾਦ ਰੋਟੀ ਦਾ, ਜਿਸ ਤਰ੍ਹਾਂ ਤੁਸੀਂ ਖਾ ਕੇ ਟੇਸਟ ਕਰਕੇ ਵੇਖ ਸਕਦੇ ਜੀ।
ਬਿਲਕੁਲ ਜੀ ਬਿਲਕੁਲ, ਬੜਾ ਵਧੀਆ ਸਵਾਲ ਹੈ। ਭਾਈ ਨਾਲ ਵੀ ਗੱਲਬਾਤ ਕਰਦੇ। ਵੀਰ ਜੀ, ਕੀ ਨਾਂ ਤੁਹਾਡਾ ਜੀ?
ਉਹ ਦੇਖੋ, ਮੈਂ ਨਹੀਂ ਕਰਦਾ।
ਬਿਲਕੁਲ, ਮਗਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਭਾਈ ਸਾਹਿਬ ਜੋ ਸੇਵਾ ਕਰ ਰਹੇ ਨੇ ਇੱਥੇ, ਬੜੀ ਵਧੀਆ ਸੇਵਾ ਨੇ। ਵੀਰ ਜੀ, ਕਿੰਨੇ ਸਮੇਂ ਤੋਂ ਇੱਥੇ ਸੇਵਾ ਕਰ ਰਹੇ ਹੋ?
ਅਸੀਂ 17 'ਚ ਖੋਲ੍ਹੀ ਸੀ, ਓਪਨਿੰਗ ਕੀਤੀ ਸੀ ਇਹਦੀ।
ਅੱਛਾ ਜੀ,
17 ਤੋਂ ਲੈ ਕੇ ਹੁਣ ਤੱਕ, 21 'ਚ ਮੈਂ ਰਿਟਾਇਰਮੈਂਟ ਹੋ ਗਈ, ਉਸ ਤੋਂ ਬਾਅਦ ਹੁਣ ਪੱਕਾ ਹੀ ਇੱਥੇ ਹੀ ਸਾਰਾ ਦਿਨ ਇੱਥੇ ਸੇਵਾ ਕਰੀ ਦੀ।
ਸੇਵਾ ਕਰਦੇ ਹੋ, ਘਰ ਦੇ ਪੂਰਾ ਸਹਿਯੋਗ ਦਿੰਦੇ?
ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਪਤਾ ਹੁੰਦਾ ਵੀ ਇੰਨੇ ਵਜੇ ਜਾਣਾ ਵਾ, ਖਾਣਾ ਖੂਣਾ ਖਾ ਕੇ ਅਰਮਾਨ ਨਾਲ ਆਪਣੇ 10:30 ਵਜੇ ਇੱਥੇ ਆਈਦਾ, ਖਾਣਾ ਖੂਣਾ ਬਣਵਾ ਕੇ 12 ਵਜੇ ਇੱਥੋਂ ਸਟਾਰਟ ਕਰ ਦਈਦਾ, ਫਿਰ 3 ਵਜੇ ਬੰਦ ਕਰਵਾ ਕੇ ਫਿਰ ਵਾਪਸ ਜਾਈਦਾ ਘਰ।
ਇੱਕ ਟਾਈਮ ਦੁਪਹਿਰ ਦਾ ਟਾਈਮ
ਇੱਕੋ ਇੱਕੋ ਦਾ ਟਾਈਮ ਰੱਖਿਆ ਜੀ। ਹੁਣ ਸਾਡੇ ਕੋਲ ਸਟਾਫ ਬਹੁਤ ਘੱਟ ਹੈਗਾ, 5-6 ਲੇਡੀਜ਼ ਹੈਗੀਆਂ ਜਿਹੜੇ ਕੰਮ ਕਰਦੀਆਂ, ਉਹਦੇ ਵਾਸਤੇ ਸਟਾਫ ਜ਼ਿਆਦਾ ਚਾਹੀਦਾ। ਫਿਰ ਭਾਵੇਂ 2-3 ਟਾਈਮ ਵੀ ਚੱਲ ਜਾਏ, ਜਿੱਦਾਂ ਸਾਡੇ ਪੱਟੀ ਚੱਲਦਾ, ਬਾਬੂ ਵਿਨੋਦ ਕੁਮਾਰ ਹੋਣਾ ਚਲਾਇਆ ਸੀ, ਉਹ ਵੀ ਇੱਥੇ ਵੀ ਉੱਦਾਂ ਹੀ ਚਲਾਇਆ ਸੀ।
ਓਕੇ।
ਜਦੋਂ ਸਾਡੇ ਨਾਲ ਚੱਲਿਆ, ਅਸੀਂ ਪਟਵਾਰੀ ਸੀ, ਉਹ ਵੀ ਪਟਵਾਰੀ ਸੀ।
ਉਹਨਾਂ ਤੇ ਇੱਕ ਰੁੱਖ ਲਾਇਆ ਹਜੇ ਬੋਰਡ ਬਣ ਗਿਆ।
ਬੋਰਡ ਬਣ ਗਿਆ, ਬਸ ਉਹਦੇ ਕਰਕੇ ਅਸੀਂ ਚਲਾਈ ਜਾਂਦੇ ਹਾਂ। ਬਸ ਇੱਥੇ ਇਹ ਆ ਵੀ ਇੱਥੇ ਅਮਲੀਆਂ ਦੇ ਬਹੁਤ ਤੰਗ ਆ ਅਸੀਂ, ਕੋਈ ਥਾਲੀਆਂ ਨਹੀਂ ਲੱਭਦੀਆਂ ਸਾਡੀਆਂ, ਕੋਈ ਚਿਮਚੇ ਨਹੀਂ ਲੱਭਦੇ, ਕੋਈ ਗਲਾਸ ਨਹੀਂ ਜੇ ਲੱਭਦੇ, ਜੇ ਟੂਟੀਆਂ ਠੰਡੇ ਪਾਣੀ ਦੀਆਂ ਲਾਈਆਂ, ਟੂਟੀਆਂ ਪੁੱਟ ਕੇ ਲੈ ਗਏ ਆ। ਇਹ ਹਾਲਾਤ ਹੈ ਇੱਥੋਂ ਦੇ।
ਪਰ ਉਪਰਾਲਾ ਤੁਹਾਡਾ ਵਧੀਆ ਬੜਾ।
ਪਰ ਚਾਹੇ ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦਾ ਜੀ, ਬਸ ਤੁਹਾਡੇ ਸਹਿਯੋਗ ਨਾਲ, ਪਰ ਹੋਰ ਗਲੀ ਮੁਹੱਲੇ ਦੇ ਸਹਿਯੋਗ ਜਾਂ ਇੱਥੇ ਜਿਹੜੇ ਗੁਪਤਾ ਸਾਹਿਬ ਆ ਜਾਂ ਪ੍ਰਤਾਪ ਮੈਡੀਕਲ ਸਟੋਰ ਆ, ਹੋਰ ਇੱਥੇ ਕਾਫੀ ਸਹਿਯੋਗ ਦੇ ਰਹੇ ਸਾਨੂੰ।
ਜਿਸ ਤਰ੍ਹਾਂ ਭਾਈ ਨੇ ਜ਼ਿਕਰ ਕੀਤਾ ਨਾ ਬਾਊ ਵਿਨੋਦ ਕੁਮਾਰ ਜੀ ਦਾ, ਉਹ ਇੱਕ ਇਮਾਨਦਾਰੀ ਦੀ ਬੜੀ ਵੱਡੀ ਮਿਸਾਲ ਸੀ। ਉਹਨਾਂ ਦੇ ਵੱਲੋਂ ਲਾਏ ਗਏ ਰੁੱਖ, ਇਹ ਰੁੱਖ ਉਹਨਾਂ ਦੇ ਨੇ ਜੋ ਅੱਜ ਇੱਕ ਬੋਹੜ ਦਾ ਰੂਪ ਧਾਰਨ ਕਰ ਚੁੱਕੇ ਨੇ। ਪੱਟੀ ਹਸਪੀਟਲ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਇੱਕ ਚੁੱਲ੍ਹਾ ਚਲਾਇਆ ਗਿਆ ਸੀ ਅਤੇ ਇੱਥੇ ਵੀ ਉਹੀ ਕੰਮ ਕੀਤਾ ਜਾ ਰਿਹਾ। ਕੈਮਰਾਮੈਨ ਦੇ ਨਾਲ ਵਿਸ਼ਾਲ ਕਟਾਰੀਆ, baaz TV, Tarn Taran.